ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਹੂਵਿੰਡ ਸਾਹਿਬ Baba Deep Singh Ji ਦੇ ਜਨਮ ਸਥਾਨ ਉੱਪਰ ਚੁਪਹਿਰਾ ਸਾਹਿਬ ਹੋਇਆ ਤੇ ਇੰਨੀ ਸੰਗਤ ਉੱਥੇ ਪਹੁੰਚੀ ਕਿ ਯਾਨੀ ਸੰਗਤਾਂ ਦਾ ਹੜ੍ਹ ਹੀ ਆ ਗਿਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ। ਤੇ ਜਦੋਂ ਇੰਨੀ ਸੰਗਤ ਇਕੱਠੀ ਬੈਠ ਕੇ ਬਾਣੀ ਪੜ੍ਹਦੀ ਹੈ, ਜਪਜੀ ਪੜ੍ਹਦੀ ਹੈ, ਚੌਪਈ ਸਾਹਿਬ ਪੜ੍ਹਦੀ ਹੈ, ਸੁਖਮਨੀ ਸਾਹਿਬ ਪੜ੍ਹਦੀ ਹੈ, ਤਾਂ ਫਿਰ ਉਹਦਾ ਆਨੰਦ ਹੀ ਕੁਝ ਵੱਖਰਾ ਬਣ ਜਾਂਦਾ ਆ। ਫਿਰ ਬੰਦਾ ਇਉਂ ਪ੍ਰਤੀਤ ਕਰਦਾ ਜਿਵੇਂ ਉਹ ਸੱਚਖੰਡ ਵਿੱਚ ਬੈਠਾ ਹੋਵੇ। ਸੰਗਤਾਂ ਦਾ ਹੜ੍ਹ ਦੇਖ ਕੇ ਇਸ ਖੁਸ਼ੀ ਵੀ ਹੁੰਦੀ ਆ ਕਿ ਹੁਣ ਸੰਗਤਾਂ ਜਿਹੜੀਆਂ ਵਾ, ਸਿੱਖ ਜਿਹੜੇ ਆ, ਉਹ ਅਖੌਤੀ ਪਾਸਟਰਾਂ ਦੇ ਚਰਚਾਂ 'ਚ ਜਾਣ ਦੀ ਬਜਾਏ, ਅਖੌਤੀ ਕਬਰਾਂ 'ਤੇ ਜਾਣ ਦੀ ਬਜਾਏ ਜਾਂ ਅਖੌਤੀ ਡੇਰਿਆਂ 'ਚ ਜਾਣ ਦੀ ਬਜਾਏ ਗੁਰੂ ਨਾਲ ਜੁੜ ਰਹੇ ਆ। ਚੀਕਾਂ ਮਾਰਨ ਵਾਲੇ ਮਾਰਦੇ ਰਹਿੰਦੇ ਆ, ਨਿੰਦਣ ਭੰਡਣ ਵਾਲੇ ਭੰਡਦੇ ਰਹਿੰਦੇ ਆ। ਉਹਨਾਂ ਨੇ ਚੁਪਹਿਰੇ ਸਾਹਿਬ ਨੂੰ ਭੰਡੀ ਜਾਣਾ ਆ, ਉਹਨਾਂ ਦਾ ਕੰਮ ਹੈ, ਉਹਨਾਂ ਦੀ ਰੋਟੀ ਇੱਥੋਂ ਚੱਲਦੀ ਹੈ। ਪਰ ਤੁਸੀਂ ਉਹਨਾਂ ਦੀ ਪਰਵਾਹ ਨਹੀਂ ਕਰਨੀ, ਉਹਨਾਂ ਨੂੰ ਸੁਣਨਾ ਹੀ ਛੱਡ ਦਿਓ। ਬਾਣੀ ਸੁਣੋ, ਬਾਣੀ ਗਾਵੋ, ਬਸ। ਜੇ ਇੱਕ ਸਿੱਖ ਆਪਣੇ ਗੁਰੂ ਤੋਂ ਨਹੀਂ ਮੰਗੂਗਾ ਤਾਂ ਫਿਰ ਕਿਹਦੇ ਕੋਲ ਮੰਗਾਂਗੇ ਜਾ ਕੇ? ਗੁਰੂ ਕੋਲੋਂ ਹੀ ਤਾਂ ਜਾ ਕੇ ਮੰਗਣਾ ਆ। ਸਗਲ ਦੁਆਰ ਕੋ ਛੱਡ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਹੁਣ ਤਾਂ ਉਸ ਗੁਰੂ ਦੇ ਦਾਸ ਬਣ ਗਏ ਆ, ਉਸ ਗੁਰੂ ਦੇ ਸਿੱਖ ਬਣ ਗਏ ਆ, ਤੇ ਹੁਣ ਉਸੇ ਕੋਲੋਂ ਮੰਗਾਂਗੇ ਨਾ ਸਾਰਾ ਕੁਛ। ਬਥੇਰਾ ਇੱਧਰੋਂ ਉੱਧਰੋਂ ਮੰਗ ਕੇ ਦੇਖਿਆ, ਨਹੀਂ ਮਿਲਿਆ, ਤਾਂ ਫਿਰ ਹੁਣ ਗੁਰੂ ਕੋਲੋਂ ਮੰਗੀਏ ਜਾ ਕੇ। ਤੇ ਮੰਗਣਾ ਵੀ ਉਹਦੇ ਕੋਲੋਂ ਹੀ ਆ, ਦੁੱਖ ਆ, ਸੁੱਖ ਆ, ਜੋ ਵੀ, ਉਹਨੂੰ ਹੀ ਆਪਣੀ ਅਰਜ਼ੋਈ ਸੁਣਾਉਣੀ ਆ ਕਿ ਸਤਿਗੁਰ ਤੂੰ ਕਿਰਪਾ ਕਰ ਸਾਡੇ ਤੇ, ਆਪਣਾ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖ ਦੇ, ਸਾਡੀਆਂ ਵੀ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦੇ। ਜਿਹੜੀ ਚੀਜ਼ ਦੀ ਲੋੜ ਹੈ ਉਹ ਗੁਰੂ ਤੋਂ ਮੰਗਣੀ ਹੈ ਜਾ ਕੇ। ਬੇਸ਼ੱਕ ਗੁਰੂ ਇਹ ਕਹਿੰਦਾ ਹੈ ਕਿ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਚਾਹੇ ਉਹ ਧਰਮ ਦੇ ਹੋਣ ਚਾਹੇ ਸੰਸਾਰ ਦੇ ਹੋਣ, ਕਾਰਜ ਤਾਂ ਆਪ ਹੀ ਸਵਾਰਨੇ ਪੈਂਦੇ ਆਪਦੇ ਹੱਥੀਂ, ਪਰ ਗੁਰੂ ਦੀ ਮਿਹਰ ਹੀ ਬੜੀ ਹੁੰਦੀ ਹੈ, ਗੁਰੂ ਅੱਗੇ ਅਰਦਾਸ ਹੀ ਬੜੀ ਹੁੰਦੀ ਹੈ। ਸਿੱਖ ਜਦੋਂ ਅਰਦਾਸ ਕਰਕੇ ਕੰਮ ਕਰਦਾ ਹੈ ਤਾਂ ਫਿਰ ਉਹ ਨੇਪਰੇ ਚੜ੍ਹਦਾ ਹੈ। ਚੁਪਹਿਰੇ ਪੜ੍ਹਿਆ ਕਰੋ, ਬਾਣੀ ਪੜ੍ਹਿਆ ਕਰੋ।